ਜਨਾਲਾ ਸ਼ਹਿਰ ਅੰਦਰ ਪਿਛਲੇ ਦਿਨੀ ਦਿਨ ਤੜਕਸਾਰ ਇੱਕ ਕਰਿਆਨਾ ਵਪਾਰੀ ਦੇ ਘਰ ਕੁਝ ਲੋਕਾਂ ਵੱਲੋਂ ਡਕੈਤੀ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਹੋਏ ਕਰਿਆਨਾ ਵਪਾਰੀ ਅਤੇ ਉਸ ਦੀ ਪਤਨੀ ਦੇ ਮੂੰਹ ਅਤੇ ਹੱਥਾਂ ਉੱਪਰ ਟੇਪ ਲਪੇਟ ਕੇ ਪਿਸਤੌਲ ਦੀ ਨੋਕ ਤੇ ਡਕੈਤੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਜਿਸ ਦੌਰਾਨ ਡਕੈਤੀ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਵਿਅਕਤੀਆਂ ਵੱਲੋਂ ਕਰਿਆਨਾ ਵਪਾਰੀ ਦੇ ਘਰੋਂ ਜੈਸਟੋਰਾਂਟ ਕੈੱਟੀ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਵਿਅਕਤੀਆਂ ਬਲੋ ਕਰਿਆਨਾ ਵਪਾਰੀ ਦੇ ਘਰੋਂ ਲੱਖਾਂ ਰੁਪਏ ਕੈਸ਼ ਅਤੇ ਲੱਖਾਂ ਰੁਪਏ ਦੇ ਗਹਿਣੇ ਲੈ ਕੇ ਫਰਾਰ ਹੋਏ ਸੀ ਜਿਸ ਮਾਮਲੇ ਤੇ ਪੁਲਿਸ ਬਲੋ ਕਰਿਆਨਾ ਵਪਾਰੀ ਘਰ ਹੋਈ ਜ਼ਕੈਤੀ ਦੇ ਮਾਮਲੇ ਦੀ ਵਾਰਦਾਤ ਨੂੰ ਸੁਲਝਾਉਂਦੇ ਹੋਏ ਲੁੱਟੀ ਹੋਈ ਰਕਮ ਸਮੇਤ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ ਕੀ ਮਾਮਲਾ ਸੀ ਡਟ ਕੋ ਦਾ ਕੀ ਉਹਨਾਂ ਨੂੰ ਕੀ ਸੋਚੀ ਸਾਰੀ ਅੱਜ ਅੰਮ੍ਰਿਤਸਰ ਵਿਧਾਤੀ ਪੁਲਿਸ ਨੂੰ ਜਿਹੜੀ ਹੈ ਬਹੁਤ ਵੱਡੀ ਇੱਕ ਸਫਲਤਾ ਹਾਸਲ ਹੋਈ ਹੈ ਜੀ ਇਹਦੇ ਮਾਨਯੋਗ ਸਾਡੇ ਐਸਐਸਪੀ ਸਾਹਿਬ ਸਤਿੰਦਰ ਸਿੰਘ ਜੀ ਆਈਪੀਐਸ ਜਿਨ੍ਹਾਂ ਦੀ ਰੈਨਮਾਈ ਹੇਟ ਜਿਹੜਾ ਸਾਡੇ ਡੀਐਸਪੀ ਰਾਜਕੁਮਾਰ ਜੀ ਡੀਐਸਪੀ ਜਨਾਲਾ ਤੇ ਐਸਐਚਓ ਅਜਨਾਲਾ ਤੇ ਉਹਨਾਂ ਦੇ ਜਿਹੜੀ ਸੀਆਈਏ ਦੀਆਂ ਵੱਖ-ਵੱਖ ਟੀਮਾਂ ਜਿਹੜੀਆਂ ਇਹ ਲਾਈਆਂ ਗਈਆਂ ਸੀਗੀਆਂ ਜਿਹੜੀ 29 ਤਿੰਨ 2024 ਨੂੰ ਅਜਨਾਲੇ ਇੱਥੇ ਚੰਗਾਵਾ ਰੋਡ ਦੇ ਉੱਤੇ ਵਾਰਦਾਤ ਹੋਈ ਸੀਗੀ ਜਿੱਥੇ ਪੌਣੇ 5 ਵਜੇ ਸਵੇਰੇ ਇਹਨਾਂ ਦੇ ਸ੍ਰੀਦਰਪਾਲ ਦੇ ਘਰੇ ਪੌਣੇ 5 ਵਜੇ ਤਿੰਨ ਲੋਕਾਂ ਨੇ ਆ ਕੇ ਪਿਸਤਲ ਦੀ ਨੋਕ ਦੇ ਉੱਤੇ ਜਿਹੜਾ ਹੈਗਾ ਉਹ ਜਦੋਂ ਪੌਣੇ 5 ਆਪਣੀ ਦੁਕਾਨ ਤੇ ਚਲੇ ਸੀਗੇ ਤੇ ਉਹਨਾਂ ਨੂੰ ਪਿਸਤਲ ਦੀ ਨੋਕ ਤੇ ਅੰਦਰ ਲਿਆ ਕੇ ਤੇ ਉਹਨਾਂ ਘਰੋਂ ਗਹਿਣੇ ਸੋਨੇ ਦੇ ਤੇ ਪੈਸੇ ਇਹਦੀ ਲੁੱਟ ਹੋਈ ਸੀਗੀ ਜਿਹਨੂੰ ਸਾਡੇ ਮਾਨਯੋਗ ਐਸਐਸਪੀ ਸਾਹਿਬ ਨੇ ਤ੍ਰੇਸ਼ ਕਰਨ ਲਈ ਵੱਖ-ਵੱਖ ਟੀਮਾਂ ਦਾ ਗਠਨ ਕੀਤਾ ਸੀਗਾ ਜਿਸ ਦੇ ਤਹਿਤ ਸਾਨੂੰ ਅੱਜ ਇਹ ਬਹੁਤ ਵੱਡੀ ਸਫਲਤਾ ਮਿਲੀ ਆ ਜਿਸ ਦੇ ਅਸੀਂ ਚਾਰ ਜਿਹੜੇ ਦੋਸ਼ੀ ਹੈਗੇ ਆ ਉਹ ਅਸੀਂ ਗ੍ਰਿਫਤਾਰ ਕਰ ਲਏ ਆ ਔਰ ਉਹਨਾਂ ਕੋਲੋਂ ਜਿਹੜੇ ਪੈਸੇ ਹੈਗੇ ਆ ਉਹ ਅਸੀਂ ਬਰਾਮਦ ਕਰ ਲਏ ਆ 11 ਲੱਖ ਰੁਪਈਆ ਔਰ ਜਿਹੜਾ ਪਿਸਤਲ ਸੀਗਾ ਜੋ ਲੈ ਕੇ ਆਏ ਸੀ ਇਹ ਉਹ ਖਜਾਉਣਾ ਪਿਸਤੌਲ ਸੀਗਾ ਜਿਹੜਾ ਤੁਹਾਡੇ ਸਾਹਮਣੇ ਇੱਥੇ ਹੈਗਾ ਪਿਆ ਹੈਗਾ ਸਰ ਕਿਵੇਂ ਇਹਨਾਂ ਵਾਰਦਾਤ ਨੂੰ ਜਾਣਤਾ ਸਾਰਾ ਕਿਸ ਤਰ੍ਹਾਂ ਇਹ ਉਲਟ ਤੱਕ ਪਹੁੰਚ ਪਲਾਨ ਕਿਸ ਤਰ੍ਹਾਂ ਕੀਤਾ ਇਹ ਜਿਹੜਾ ਇਹ ਇਨਵੈਸਟੀਗੇਸ਼ਨ ਦਾ ਇੱਕ ਪਾਰਟ ਹੈਗਾ ਜਿਹੜਾ ਮੈਂ ਤੁਹਾਨੂੰ ਅਜੇ ਨਹੀਂ ਦੱਸ ਸਕਦਾ ਉਹਦੇ ਚ ਇਹ ਹੈ ਵੀ ਇਹ ਇੱਥੋਂ ਰੈਕੀ ਪਹਿਲਾਂ ਕਰਦੇ ਸੀਗੇ ਔਰ ਕਿਸੇ ਕਿਸਮ ਦੀ ਇਹਨਾਂ ਨੂੰ ਜਿਹੜੀ ਦੱਸਿਆ ਗਿਆ ਵੀ ਇਸ ਬੰਦੇ ਕੋਲ ਪੈਸੇ ਹੈਗੇ ਆ ਉਹ ਜਿਹੜਾ ਹੈਗਾ ਉਹ ਜੇ ਪਾਰਟ ਆਫ ਅਨਵੈਸਟੀਗੇਸ਼ਨ ਹੈ ਉਹ ਤੁਹਾਨੂੰ ਗਾਂ ਜਦੋਂ ਅਸੀਂ ਇਨਵੈਸਟੀਗੇਸ਼ਨ ਕਰਕੇ ਉਹਨਾਂ ਬੰਦਿਆਂ ਨੂੰ ਜਾਂ ਫੜਾਂਗੇ ਉਹ ਵੀ ਤੁਹਾਨੂੰ ਸਾਂਝੀ ਕੀਤੀ ਜਾਊਗੀ ਨਹੀਂ ਇਹ ਬੰਦੇ ਕੋਲ ਨਹੀਂ ਚੁਮੀ ਨਹੀਂ ਇਹਨਾਂ ਨਾਲ ਹੋਰ ਵੀ ਹੈਗੇ ਆ ਚਾਰ ਬੰਦੇ ਵਾਰਦਾਤ ਨੂੰ ਜਾਮ ਦੇ ਨਾਲੇ ਇਹੀ ਆ ਪਰ ਇਹਨਾਂ ਨਾਲ ਜਿਹੜੇ ਪਿੱਛੇ ਕਾਂਸਪਰੇਸੀ ਵਾਲੀ ਗੱਲ ਹੈਗੀ ਆ ਜਾਂ ਜਿਸ ਬਾਰੇ ਦੱਸਿਆ ਗਿਆ ਹੈਗਾ ਉਹ ਹੋਰ ਹੈਗੇ ਆ ਜਿੰਨਾ ਨੋਸੀ ਫੜਨ ਤੋਂ ਬਾਅਦ ਤੁਹਾਨੂੰ ਇਹ ਸਾਂਝੀ ਕੀਤੀ ਜਾਊਗਾ। ਮਹਿਲਾ ਵੀ ਇਨਵੋਲਵ ਹੈਗੀ ਹੈ ਇਸ ਮਾਮਲੇ ਵਿੱਚ। ਉਹ ਤੁਹਾਨੂੰ ਦੱਸਿਆ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ। ਪਤਾ ਲੱਗਦਾ ਵੀ ਕੋਈ ਲੇਡੀ ਹੈ ਨਾਲ ਕੋਈ ਲੇਡੀ ਵੀ ਇਹਦੇ ਚੈੱਕ ਕਰ ਮੈਂ ਦੱਸਿਆ ਜੀ ਪਾਰਟ ਆਫ ਇਨਵੈਸਟੀਗੇਸ਼ਨ ਹੈ ਇਹ। ਵੀ ਇਹਦੇ ਵਿੱਚ ਮਾਸਟਰਮਾਈਂਡ ਜਿਹੜਾ ਹੈਗਾ ਲੇਡੀ ਹੈ ਜਾਂ ਕੋਈ ਹੋਰ ਹੈਗਾ ਉਹ ਜਿਹੜਾ ਵੀ ਮਾਸਟਰਮਾਈਂਡ ਹੋਊਗਾ ਉਹ ਤੁਹਾਡੇ ਸਾਹਮਣੇ ਲਿਆ ਕੇ ਅਸੀਂ ਤੁਹਾਨੂੰ ਦੱਸਾਂਗੇ। ਸਰ ਪੇਸ਼ ਕੀਤਾ ਗਿਆ ਕੋਰਸ ਇਹਨਾਂ ਨੂੰ। ਇਹਨਾਂ ਨੂੰ ਪੇਸ਼ ਕੀਤਾ ਗਿਆ ਅੱਜ ਔਰ ਇਹਨਾਂ ਦਾ ਪੰਜ ਦਿਨ ਦਾ ਰਮਾਲ ਹੈਗਾ ਸਾਨੂੰ ਹਾਸਲ ਹੋਇਆ ਅੱਜ। ਇਹ ਜਿਹੜੇ ਮੇਨ ਦੋਸ਼ੀ ਹੈਗੇ ਇਹਨਾਂ ਚ ਪੁੱਤਰ ਪੂਰਨ ਚੰਦ ਵਾਸੀ ਨਿਊ ਜਵਾਰ ਨਗਰ ਪਟਾਲਾ ਰੋਡ ਅੰਮ੍ਰਿਤਸਰ ਦਾ ਦੂਜਾ ਹੈਗਾ ਪਵਨ ਸ਼ਰਮਾ ਉਰ ਪੰਮਾ ਪੁੱਤਰ ਰਮੇਸ਼ ਚੰਦ ਵਾਸੀ ਵਾਰ ਨੰਬਰ 3 ਅਜਨਾਲਾ ਇੱਕ ਤੀਜਾ ਹੈਗਾ ਗੁਰਪ੍ਰੀਤ ਸਿੰਘ ਗੋਪੀ ਪੁੱਤਰ ਰਵਿੰਦਰ ਸਿੰਘ ਵਾਸੀ ਵਾਰ ਨੰਬਰ 13 ਰਾਇਆ ਸੰਸੀ ਤੇ ਚੌਥਾ ਹੈਗਾ ਨਦੀਸ਼ ਕੁਮਾਰ ਪੁੱਤਰ ਦੇਸ਼ ਰਾਜ ਵਾਸੀ ਮਕਾਨ ਨੰਬਰ 1 ਅਮਰ ਰੇਵਨਿਊ ਕੋਡ ਰੋਡ ਅੰਮ੍ਰਿਤਸਰ ਇਹਨਾਂ ਨੂੰ ਚੌਨ ਅਸੀਂ ਗ੍ਰਿਫਤਾਰ ਕਰਕੇ ਕੋਰਚ ਪੇਸ਼ ਕਰਕੇ 5 ਦਿਨ ਦਾ ਪੋਸਟਮਾਨਸ ਅਸੀਂ ਹਾਸਲ ਕਰ ਲਿਆ ਹੈਗਾ ਔਰ ਫਰਦਰ ਇਨਵੈਸਟੀਗੇਸ਼ਨ ਜਿਹੜੀ ਆ ਉਹ ਚੱਲ ਰਹੀ ਹੈ ਸਰ 골ਡ ਵੀ ਜਿਹਾ ਕਾਫੀ ਉਹ ਸਰ ਪਤਾ ਹੈ ਉਹੀ ਨਾ ਜੀ ਜਿਹੜਾ ਪੈਸੇ ਅਸੀਂ ਅਜੇ ਬਰਾਮਦ ਕੀਤੇ ਹੈਗੇ ਆ 골ਡ ਬਾਰੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਦੋਂ ਜਦੋਂ ਪੁੱਛ ਕੇ ਤੇ ਸਾਹਮਣੇ ਆਊਗਾ ਤੁਹਾਨੂੰ ਸਭ ਸਾਂਝਾ ਕੀਤਾ ਸਰ ਪਤਾ ਲੱਗਦਾ ਦੀ ਇਹ ਇਹਦੇ ਪੈਸੇ ਜਿਹੜੇ ਇਹਨੇ ਕਿੱਥੇ ਲੈ ਕੇ ਗਏ ਸੀ ਕਿ ਕੀ ਕਰ ਰਹੇ ਸੀ ਕਿੱਥੇ ਇਕੱਠੇ ਹੋਏ ਸੀ ਪਤਾ ਹੈ ਜੇ ਇਨੀਸ਼ੀਅਲ ਸਟੇਜ ਦੇ ਉੱਤੇ ਅਸੀਂ ਇਹਨਾਂ ਨੂੰ ਫੜ ਕੇ ਬਰਾਮਦਗੀ ਕਰੀਤਾ ਜੀ ਇਹਨਾਂ ਦੇ ਪੁਰਾਣਾ ਆਦਨਾ ਮਲਜ਼ਮ ਹੈਗੇ ਆ ਜਿਵੇਂ ਇਹਦੇ ਵਿੱਚ ਗੁਰਪ੍ਰੀਤ ਹੋਇਆ ਪਵਨ ਕੁਮਾਰ ਹੋਇਆ ਸ਼ੋਕ ਕੁਮਾਰ ਹੋਇਆ ਇਹਨਾਂ ਤੇ ਪਹਿਲਾਂ ਵੀ ਮੁਕੱਦਮੇ ਦਰਜ ਨੇ ਰਮਾਨ ਇਸੇ ਕਰਕੇ ਹਾਸਲ ਕੀਤਾ ਗਿਆ ਵੀ ਇਹਨਾਂ ਨੂੰ ਥੋੜ੍ਹੀ ਪੁੱਛਗਿੱਛ ਕੀਤੀ ਜਾਊਗੀ ਔਰ ਪੈਸੇ ਤਰ੍ਹਾਂ ਸੋਨਾ ਹੈਗਾ ਉਹਦੇ ਬਾਰੇ ਜਿਹੜਾ ਹੈਗਾ ਸਾਰੀ ਗੱਲ ਤਫਤੀਸ਼ ਦੇ ਵਿੱਚ ਲਿਆਂਦੀ ਜਾਊਗੀ ਪਤਾ ਲੱਗਾ ਪਵਨ ਕੁਮਾਰ ਤੇ ਮਰਡਰ ਦਾ ਕੇਸ ਹੈ ਉਹ ਕਿੱਛੇ ਸਟੇਜ 'ਤੇ ਆ ਜਿਹੜਾ ਮਰਡਰ ਦਾ ਮਕਦਮਾ ਸੀ ਆਏ ਦੇ ਤੇ 302 ਦਾ ਮੁਕਦਮਾ ਦਰਸੀ ਦੋਹਿਆਤ ਸਹਾਰ ਦੇ ਵਿੱਚ ਉਹਦੇ ਜੋ ਇਹ ਬਰੀ ਹੋ ਚੁੱਕਾ ਜੀ